ਪਿੰਡ ਦੇ ਵਿੱਚ ਖੁਸ਼ੀ ਦੇ ਮੌਕਿਆਂ ਤੇ ਸਮੇਂ ਜੋ ਕਿੰਨਰ ਸਮਾਜ ਵਧਾਈ ਲੈਣ ਆਉਂਦਾ, ਉਹਨਾਂ ਲਈ ਐਸ ਸੀ ਬੀ ਸੀ ਜੋ ਆਪਣਾ ਭਾਈਚਾਰਾ, ਗਰੀਬ ਵਿਅਕਤੀਆਂ ਲਈ ਗਿਆਰਾਂ ਸੌ ਰੁਪਈਆ ਵਧਾਈ ਦਾ ਅਤੇ ਜਨਰਲ ਵਿਅਕਤੀਆਂ ਲਈ ਇੱਕੀ ਸੌ ਰੁਪਈਆ ਵਧਾਈ ਦਾ ਰੱਖਿਆ ਗਿਆ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਪ੍ਰਵਾਸੀ ਭਾਰਤੀ ਆਉਂਦੇ ਨੇ, ਉਹਨਾਂ ਨੂੰ ਜੇਕਰ ਕੋਈ ਪਿੰਡ ਦਾ ਵਿਅਕਤੀ ਨੌਕਰੀ ਤੇ ਰੱਖਦਾ ਜਾਂ ਆਪਣੇ ਘਰ ਦੇ ਵਿੱਚ ਕਿਰਾਏ ਤੇ ਰੱਖਦਾ, ਉਹ ਉਸ ਦਾ ਖੁਦ ਜ਼ਿੰਮੇਵਾਰ ਹੋਊਗਾ। ਉਸਦਾ ਪੀ ਸੀ ਸੀ ਆਪਣਾ ਮੁੱਲੇਪੁਰ ਥਾਣਾ ਤੋਂ ਕਲੀਅਰ ਕਰਵਾ ਕੇ ਰੱਖੇ ਅਤੇ ਇਸ ਦੀ ਇਤਲਾਹ ਗ੍ਰਾਮ ਪੰਚਾਇਤ ਰੁੜਕੀ ਨੂੰ ਜ਼ਰੂਰ ਦੇਵੇ। ਇਸ ਤੋਂ ਇਲਾਵਾ ਜੋ ਪਿੰਡ ਦੇ ਵਿੱਚ ਸਬਜ਼ੀ ਵੇਚਣ ਲਈ ਫੇਰੀ ਵਾਲੇ ਆਉਂਦੇ ਨੇ ਜਾਂ ਕੋਈ ਕਬਾੜੀ ਵਾਲੇ ਆਉਂਦੇ ਨੇ, ਉਹਨਾਂ ਦਾ ਸਮਾਂ ਮੁਕੱਰਰ ਕੀਤਾ ਗਿਆ ਕਿ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਕੋਈ ਵੀ ਬਾਹਰੀ ਵਿਅਕਤੀ ਪਿੰਡ ਦੇ ਵਿੱਚ ਦਾਖਲ ਨਹੀਂ ਹੋਵੇਗਾ। ਜੇਕਰ ਕੋਈ ਬਾਹਰੀ ਵਿਅਕਤੀ ਫੇਰੀ ਜਾਂ ਕਬਾੜੀ ਵਾਲਾ ਪਿੰਡ ਦੇ ਵਿੱਚ ਦਾਖਲ ਹੁੰਦਾ ਦੇਖਿਆ ਤਾਂ ਉਸਦੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਤੋਂ ਇਲਾਵਾ ਪਿੰਡ ਦੇ ਜੋ ਸਾਂਝੇ ਸ਼ਮਸ਼ਾਨ ਘਾਟ, ਧਰਮਸ਼ਾਲਾ, ਸਾਂਝੀਆਂ ਥਾਵਾਂ ਹਨ, ਇਹਨਾਂ ਦੇ ਵਿੱਚ ਗੁੱਜਰ ਭਾਈਚਾਰਾ ਜੋ ਕਿ ਮੱਝਾਂ ਲੈ ਕੇ ਕਾਫੀ ਨੁਕਸਾਨ ਕਰਦਾ, ਇਹਨਾਂ ਨੂੰ ਵੀ ਵਰਜਿਆ ਗਿਆ ਤੇ ਕੋਈ ਬਾਹਰੀ ਵਿਅਕਤੀ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਰਾਤ ਪੰਚਾਇਤ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਰੁਕੇਗਾ।